ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ। ਮੈਂ ਬੁੱਗਰਾਂ ਵਾਲਾ ਤੇ ਆਹ ਸਾਈਡ ਤੇ ਨਾ ਇੱਕ ਵੀਡੀਓ ਚੱਲ ਰਹੀ ਆ, ਕਾਫੀ ਚਰਚੇ ਵਿੱਚ ਆ। ਇੱਕ ਵਾਰ ਤੁਸੀਂ ਆਹ ਵੀਡੀਓ ਜ਼ਰੂਰ ਦੇਖੋ।
ਹੈਲੋ।
ਉਹ ਕਾਕਾ, ਇੱਕ ਨੇਕ ਚੰਦ ਤੇ ਰਾਜੂ ਨੂੰ ਤੂੰ ਥਾਣੇ ਲੈ ਕੇ ਆਇਆ ਸੀ ਡੋਰ ਦੇ ਕੇਸ 'ਚ, ਮੈਂ ਪੀਏ ਭੇਜਿਆ ਸੀ ਤੇ ਤੂੰ ਗੱਲ ਨਹੀਂ ਸੁਣੀ ਉਹਦੀ।
ਮੈਂ ਇੱਜ਼ਤ ਕਰਨੀ ਜਾਣਦਾ MLA ਸਾਹਿਬ। ਇੱਜ਼ਤ ਕਰਿਆ ਕਰੋ ਤੇ ਇੱਜ਼ਤ ਕਰਵਾਇਆ ਕਰੋ। ਇਹੋ ਜਿਹੀ ਬੋਲੀ। ਹਾਂਜੀ, ਬੋਲੋ।
ਅੱਛਾ, ਤੂੰ ਹੁਣ ਸਾਡਾ, ਅਸੀਂ 1.5 ਲੱਖ ਵੋਟਰ ਦੇ ਚੁਣੇ ਹੋਏ ਨੁਮਾਇੰਦੇ ਤੇ ਸਾਡੀ ਸਰਕਾਰ ਦਾ ਤੂੰ ਨੌਕਰ ਤੇ ਸਾਨੂੰ ਦੱਸੇਗਾ ਤੂੰ ਕਿਵੇਂ ਲੋਕਾਂ ਨਾਲ ਵਿਚਰਨਾ ਤੇ ਲੋਕਾਂ ਦੀ ਕਿਵੇਂ ਮਦਦ ਕਰਨੀ ਹੈ, ਕਿਵੇਂ ਬੋਲਣਾ ਹੈ?
ਤੁਸੀਂ ਫਿਰ ਤੁਸੀਂ ਇਸ ਤਰ੍ਹਾਂ ਕਰੋ, ਜੇ ਧਮਕੀਆਂ ਲਾਉਣੀਆਂ ਤਾਂ ਫਿਰ WhatsApp ਕਾਲ ਕੱਟੋ, ਮੈਨੂੰ ਸਿੱਧੀ ਕਾਲ ਲਾ ਲਓ, ਫਿਰ ਤੁਹਾਨੂੰ ਡਰ ਕਿਹੜੀ ਗੱਲ ਦਾ?
ਨਹੀਂ, ਸਿੱਧੀ ਕਾਲ ਲਾ ਲੈਂਦੇ, ਸਿੱਧੀ ਕਾਲ ਨੂੰ ਕੀ ਹੈ? ਤੂੰ ਫਿਰ ਮੇਰੇ ਤੇ ਕੀ ਕਰੇਗਾ ਸਿੱਧੀ ਕਾਲ ਨੂੰ?
ਨਹੀਂ, ਨਹੀਂ, ਫਿਰ
ਤੈਨੂੰ ਮੈਨੂੰ ਲੱਗਦਾ ਸ਼ਹਿਰ ਦੀਆਂ ਰੋਟੀਆਂ ਚੰਗੀਆਂ ਲੱਗਣੋਂ ਹਟ ਗਈਆਂ, ਤੈਨੂੰ ਮੈਂ ਦੱਸਾਂ। ਠੀਕ ਹੈ ਕਿ ਨਹੀਂ? ਤੇ ਤੇਰੇ ਜਵਾਕਾਂ ਨੇ ਤੇਰੀ ਸ਼ਕਲ ਭੁੱਲ ਜਾਣੀ ਹੈ ਮੈਂ।
ਲਓ ਮਿੱਤਰੋ, ਵੀਡੀਓ ਤੁਸੀਂ ਦੇਖ ਲਈ ਆ। ਉਹ ਕਹਿੰਦੇ ਨਹੀਂ ਹੁੰਦੇ, ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਅੱਜ ਇਸ ਪੁਲਿਸ ਮੁਲਾਜ਼ਮ ਨੇ ਸਾਬਤ ਵੀ ਕਰਤਾ ਤੇ ਇਹ ਤੋਂ ਬਿਹਤਰ ਕੋਈ ਚੰਗੀ ਤਰ੍ਹਾਂ ਜਾਣਦੇ ਨਹੀਂ ਹੋਣਾ ਵਰਦੀ ਦੀ ਪਾਵਰ ਕੀ ਆ। ਤੇ ਬਾਕੀ ਤੁਹਾਡੀ ਕੀ ਰਾਏ ਆ? ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। ਧੰਨਵਾਦ ਜੀ।